ਸਾਰੇ ਪੰਜਾਬ ਵਾਲੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਅਸੀਂ ਫਿਰੋਜ਼ਪੁਰ ਹਾਂ ਤੇ ਜਿਹੜੀ ਗੱਲ ਅਕਸਰ ਫੈਲਾਈ ਜਾਂਦੀ ਕਿ ਪੰਜਾਬ ਦੇ ਉੱਤੇ ਮੁਸੀਬਤ ਆਈ ਤੇ ਪੰਜਾਬ ਦੇ ਨਾਲ ਨਹੀਂ ਕੋਈ ਖੜ੍ਹ ਰਿਹਾ। ਦੇਖੋ, ਸਾਡੇ ਜਿਹੜੇ ਭਰਾ ਨੇ ਹਰਿਆਣੇ ਤੋਂ, ਰਾਜਸਥਾਨ ਤੋਂ, ਉਹ ਚੱਲ ਪਏ ਨੇ ਪੰਜਾਬ ਦੀ ਮਦਦ ਕਰਨ ਦੇ ਲਈ। ਇਹ ਜਿਹੜੇ ਸਾਡੇ ਨਾਲ ਭਾਈ ਖੜ੍ਹੇ ਨੇ, ਸਾਡੇ ਕਿਸਾਨ ਭਰਾ ਨੇ ਹਰਿਆਣੇ ਦੇ ਬਲਬੇੜਾ ਗਾਓਂ, ਕੈਥਲ ਜ਼ਿਲ੍ਹਾ ਤੋਂ। ਇਹ ਪੰਜਾਬ ਆਏ ਨੇ ਫਿਰੋਜ਼ਪੁਰ। ਫਿਰੋਜ਼ਪੁਰ ਇਹ ਆਪਦੇ ਭਰਾਵਾਂ ਦੀ ਮਦਦ ਕਰਨ ਵਾਸਤੇ ਆਏ ਨੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਜਦੋਂ ਦਿੱਲੀ ਅੰਦੋਲਨ ਚੱਲਿਆ, ਅਸੀਂ ਪਹਿਲੀ ਵਾਰ ਸਿੱਖਿਆ ਤੇ ਦੇਖਿਆ ਕਿ ਪੰਜਾਬੀ ਕਿਵੇਂ ਇਕਜੁੱਟ ਹੋ ਕੇ ਮਦਦ ਕਰਦੇ ਨੇ, ਕਿਵੇਂ ਲੰਗਰ ਚਲਾਉਂਦੇ ਨੇ। ਸੋ ਜਿਹੜੀ ਇੱਕ ਨੈਗੇਟਿਵ ਫੈਲਾਇਆ ਜਾਂਦਾ ਕਿ ਪੰਜਾਬ ਦੇ ਨਾਲ ਨਹੀਂ ਕੋਈ ਖੜਿਆ, ਹਰਿਆਣੇ ਨੇ ਔਰ ਰਾਜਸਥਾਨ ਦੋਵਾਂ ਨੇ ਸ਼ੁਰੂਆਤ ਕਰ ਦਿੱਤੀ ਆ ਕਿ ਉਹ ਆ ਗਏ ਨੇ। ਦੂਜੀ ਅਸੀਂ ਬੇਨਤੀ ਪੰਜਾਬੀਓ ਤੁਹਾਨੂੰ ਕਰਨੀ ਚਾਹੁੰਦੇ ਹਾਂ। ਦੇਖੋ, ਜ਼ਮੀਨ ਦੇ ਹਾਲਾਤਾਂ ਤੋਂ ਆਪਾਂ ਜਾਣੂ ਆ। ਇਹ ਵੀਰ ਜਿਹੜੇ ਦੂਰ ਦੁਰਾਡੇ ਤੋਂ 200, 400, 500 ਕਿਲੋਮੀਟਰ ਤੋਂ ਆਪਦੇ ਦਿਲ 'ਚ ਦਰਦ ਲੈ ਕੇ ਆਏ ਨੇ ਕਿ ਸਾਡੇ ਭਰਾਵਾਂ ਦਾ ਨੁਕਸਾਨ ਹੋ ਗਿਆ ਤੇ ਅਸੀਂ ਜਾ ਕੇ ਉਹਨਾਂ ਦੀ ਮਦਦ ਕਰਨੀ ਹੈ। ਪਰ ਪੰਜਾਬੀ, ਇੱਕ ਗੱਲ ਦਾ ਧਿਆਨ ਰੱਖਿਓ, ਖਾਸ ਕਰਕੇ ਜਿਹੜੇ ਲੋਕਲ ਆਪਾਂ ਫਿਰੋਜ਼ਪੁਰੀਏ ਆ ਜਾਂ ਦੂਜੇ ਵੀ ਜਿਹੜੇ ਜ਼ਿਲ੍ਹਿਆਂ 'ਚ ਇਹ ਜਾਣਗੇ, ਇੱਕ ਗੱਲ ਦਾ ਧਿਆਨ ਰੱਖਿਓ ਕਿ ਸਾਡੇ ਇਹਨਾਂ ਭਰਾਵਾਂ ਦੇ ਨਾਲ ਕੋਈ ਧੱਕਾ ਜਾਂ ਧੋਖਾ ਨਾ ਹੋ ਜਾਵੇ। ਇਹ ਇਕੱਠਾ ਕਰਕੇ ਲੈ ਕੇ ਆਏ ਨੇ ਸਾਡੇ ਜਿਹੜੇ ਕਿਸਾਨਾਂ ਨੂੰ ਦੇਣ ਦੇ ਵਾਸਤੇ। ਸੋ ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ, ਜਿੱਥੇ ਵੀ ਤੁਸੀਂ ਕੋਈ ਟਰੱਕ, ਟਰਾਲੀ ਰਾਜਸਥਾਨ, ਹਰਿਆਣੇ ਦੀ ਦੇਖੋ, ਉਹਨਾਂ ਨੂੰ ਪਹਿਲਾਂ ਤਾਂ ਚਾਹ ਪਾਣੀ ਠਹਿਰਾਉਣ ਦਾ ਪ੍ਰਬੰਧ ਕਰੋ, ਫਿਰ ਉਹਨਾਂ ਨੂੰ ਅੱਗੇ ਜਾ ਕੇ ਦਿਖਾਓ ਔਰ ਜਿੱਥੇ ਉਹਨਾਂ ਨੂੰ ਆਪਣੇ ਅੱਖੀਂ ਦੇਖ ਕੇ ਲੱਗੇ ਮਦਦ ਕਰ ਸਕਣ, ਜਿੱਥੇ ਸਹੀ ਜਿਹੜਾ ਦੁੱਖ ਲੈ ਕੇ ਇਹ ਤੁਰੇ ਨੇ, ਜਿਹੜਾ ਦੁੱਖ ਲੈ ਕੇ ਇਹ ਹਰਿਆਣੇ ਤੋਂ ਜਾਂ ਰਾਜਸਥਾਨ ਤੋਂ ਤੁਰੇ ਨੇ ਕਿ ਅਸੀਂ ਆਪਣੇ ਭਰਾਵਾਂ ਦੀ ਮਦਦ ਕਰਨ ਚੱਲੇ ਆਂ, ਸਾਡੇ ਭਰਾ ਹੜ੍ਹਾਂ ਦੀ ਮਾਰ 'ਚ ਨੇ, ਉੱਥੇ ਲੈ ਕੇ ਜਾਣਾ ਸਾਡਾ ਫਰਜ਼ ਬਣਦਾ ਹੈ। ਕਿਤੇ ਇਹ ਨਾ ਹੋਵੇ ਕਿ ਜਿਹੜੇ ਲੋਕੀ ਆਪਦਾ ਦੇ ਵਿੱਚ ਅਵਸਰ ਲੱਭਦੇ ਨੇ, ਮੁਸ਼ਕਲਾਂ ਦੇ ਵਿੱਚ ਅਵਸਰ ਲੱਭ ਕੇ ਲੁੱਟਮਾਰ ਕਰਨ ਵਾਲੇ ਹੁੰਦੇ ਨੇ, ਕਿਤੇ ਇਹਨਾਂ ਦਾ ਮਿਹਨਤ ਕੀਤਾ, ਕਿਉਂਕਿ ਇਹ ਲੋਕ ਘਰ ਘਰ ਜਾ ਕੇ ਇਹਨਾਂ ਨੇ ਜਿਹੜੀਆਂ ਚੀਜ਼ਾਂ ਇਕੱਠੀਆਂ ਕੀਤੀਆਂ ਨੇ, ਇਸ ਕਰਕੇ ਕਿ ਸਾਡਾ ਜਿਹੜਾ ਵੱਡਾ ਭਰਾ ਪੰਜਾਬ ਹੈ, ਸਾਡੇ ਜਿਹੜੇ ਕਿਸਾਨ ਭਰਾ ਨੇ, ਉਹਨਾਂ ਨੂੰ ਸਮੱਸਿਆ ਆਈ, ਉਹਨਾਂ ਦੀ ਫਸਲ ਰੁੜ੍ਹ ਗਈ, ਉਹਨਾਂ ਦੇ ਘਰ ਰੁੜ੍ਹ ਗਏ। ਸੋ ਇਹ ਮਦਦ ਕਰਨ ਵਾਸਤੇ ਆਏ ਨੇ। ਆਪਣਾ ਇਹ ਫਰਜ਼ ਬਣਦਾ ਵੀ ਜਿੱਥੇ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਟਰਾਲੀ ਜਾਂ ਟਰੱਕ ਦੇਖੋ, ਉਹਨਾਂ ਨੂੰ ਪਹਿਲਾਂ ਠਹਿਰਾਓ, ਅੱਖੀਂ ਉਹਨਾਂ ਨੂੰ ਜਗ੍ਹਾ ਦਿਖਾਓ, ਜਿਹੜੇ ਸਹੀ ਲੋਕਾਂ ਦੀ ਮਦਦ ਕਰਨ ਲਈ, ਤਾਂ ਕਿ ਇਹਨਾਂ ਦੇ ਮਨ ਨੂੰ ਵੀ ਤਸੱਲੀ ਹੋਵੇ ਕਿ ਅਸੀਂ ਸੈਂਕੜੇ ਕਿਲੋਮੀਟਰ ਤੋਂ ਤੁਰ ਕੇ ਆਏ ਹਾਂ, ਚੱਲ ਕੇ ਆਏ ਹਾਂ ਆਪਦੇ ਭਰਾਵਾਂ ਦੀ ਮਦਦ ਕਰਨ, ਤੇ ਸਹੀ ਹੱਥਾਂ 'ਚ ਕਰ ਸਕਣ। ਸੋ ਜਿਹੜੀ ਇਹ ਨੈਰੇਟਿਵ ਫੈਲਾਇਆ ਜਾ ਰਿਹਾ ਕਿ ਨਹੀਂ, ਇਹ ਦੱਸ ਰਹੇ ਨੇ ਸਾਨੂੰ ਵੀਰ ਸਾਡੇ ਕਿ ਹਰਿਆਣੇ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਸੇਵਾ ਇਕੱਠੀ ਕੀਤੀ ਜਾ ਰਹੀ ਹੈ। ਸੋ ਆਪਣੀ ਇਹ ਵੀ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਭਰਾਵਾਂ ਨੂੰ, ਇਹਨਾਂ ਨੂੰ ਅਸਲੀਅਤ ਵਿਖਾਈਏ ਔਰ ਇਹ ਵੀ ਦੱਸੀਏ ਕਿ ਸਾਨੂੰ ਕਦੋਂ ਲੋੜ ਹੈ, ਅੱਜ ਲੋੜ ਹੈ ਜਾਂ 10 ਦਿਨ ਬਾਅਦ ਲੋੜ ਹੈ ਜਾਂ 20 ਦਿਨ ਬਾਅਦ ਸਾਨੂੰ ਜਿਹੜੀ ਚੀਜ਼ ਦੀ ਲੋੜ ਹੈ। ਇਹ ਵੀਰ ਸਾਡੇ ਕਹਿੰਦੇ ਨੇ ਕਿ ਅਸੀਂ ਉਹ ਸਾਰੀ ਲੋੜ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਪਹੁੰਚਾਵਾਂਗੇ। ਪੰਜਾਬ ਜਿਵੇਂ ਦੂਜੇ ਸੂਬਿਆਂ ਨਾਲ ਖੜਦਾ ਹੈ, ਸਾਡੇ ਦੋਵੇਂ ਭਰਾ ਰਾਜਸਥਾਨ ਤੇ ਹਰਿਆਣਾ ਵੀ ਸਾਡੇ ਨਾਲ ਉਵੇਂ ਡਟ ਕੇ ਖੜਨ ਵਾਸਤੇ ਆਏ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਵੇਰੇ ਅਸੀਂ ਇਹਨਾਂ ਨੂੰ ਜਿਹੜਾ ਹੜ੍ਹ ਪੀੜਤ ਜਿਹੜੀਆਂ ਜਗ੍ਹਾ ਨੇ ਉੱਥੇ ਲੈ ਕੇ ਜਾਵਾਂਗੇ ਨਾਲ, ਤਾਂ ਕਿ ਆਪਦਾ ਅੱਖੀਂ ਵੇਖ ਕੇ ਬਿਲਕੁਲ ਜਿਹੜੇ ਸਹੀ ਜਿਹੜੇ ਪੀੜਤ ਨੇ ਉਹਨਾਂ ਦੀ ਮਦਦ ਕਰ ਸਕਣ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।